ਸਰ, ਉਹ ਜਿਹੜੀ ਆਡੀਓ ਇਸ ਵੇਲੇ ਮ- ਮਤਲਬ ਦਿਖਾ ਰਹੇ ਨਾ, ਉਹ ਅੱਜ ਤੋਂ ਇੱਕ ਸਾਲ ਪੁਰਾਣੀ ਹੈ। ਉਹ ਇੱਕ ਹਰੀ ਨਗਰ ਦਾ ਮੁੰਡਾ ਹੈ ਜਿਹਦਾ ਨਾਮ ਹੈ ਸ਼ੁਭਮ ਭੱਟੀ ਆਫ ਬਿੱਲੂ।
ਪੰਦਰਾਂ ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਤੇ ਗੌਰਵ ਮਹਿਰੇ ਵੱਲੋਂ ਕਿ ਆਪਾਂ ਤੈਨੂੰ ਮਰਵਾ ਦੇਣਾ। ਇੱਕ ਗੌਰਵ ਮਹਿਰਾ ਸੀ ਨਾਲ ਉਹਦੇ, ਇੱਕ ਬਿੱਲੀ ਸੀ, ਇੱਕ ਟਾਂਡੀ ਹੈ। ਤਿੰਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ, ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਹੈਗੀ ਆ।
ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਨੇ ਤੇਰੀ ਭੈਣ ਇੱਥੇ ਲੋੜ ਪਏਗੀ ਨਾ ਤੈਨੂੰ ਤੇ ਮੈਨੂੰ ਕੱਲੇ ਨਾ ਕੱਲਾ ਪੈ ਜੀ, ਪਰ ਮੈਂ ਤੈਨੂੰ ਪੈਣਾ ਹੀ। ਕੀ ਹੋ ਗਿਆ? ਮੈਂ ਇਹਨੂੰ ਪੈਣਾ ਹੀ।
ਤੇ ਪੰਦਰਾਂ ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਹੈ। ਜਿਹੜਾ ਗੌਰਵ ਮਹਿਰਾ ਹੈਗਾ ਆ, ਇਹ ਸਾਰੀ ਪਲੈਨਿੰਗ ਮਾਸਟਰਮਾਈਂਡ ਇਹ ਹੈਗਾ ਆ। ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾਂ ਜਣਿਆਂ।
ਜਿਹਦੇ ਵਿੱਚ ਮੈਂ ਉਹਨੂੰ ਕਿਹਾ ਸੀ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਦਾ ਪ੍ਰਧਾਨ, ਮੈਂ ਸ਼ਿਵ ਸੈਨਾ ਜਿਹੜੀ ਹੈ ਉੱਤਰ ਭਾਰਤ ਦੇ ਵਿੱਚ ਉਸ ਸਮੇਂ 'ਚ ਪੰਜਾਬ ਦਾ ਪ੍ਰਧਾਨ ਸੀ।
ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਨੇ ਤੇਰੀ ਭੈਣ ਇੱਥੇ ਲੋੜ ਪਏਗੀ ਨਾ ਤੈਨੂੰ ਤੇ ਮੈਨੂੰ ਕੱਲੇ ਨਾ ਕੱਲਾ ਪੈ ਜੀ, ਪਰ ਮੈਂ ਤੈਨੂੰ ਪੈਣਾ ਹੀ। ਕੀ ਹੋ ਗਿਆ? ਮੈਂ ਇਹਨੂੰ ਪੈਣਾ ਹੀ।
ਤੇ ਇਲਜ਼ਾਮ ਵੀ ਤੁਹਾਡੇ ਤੇ ਲੱਗਦੇ ਰਹੇ।
ਸਰ ਦੇਖੋ ਜੀ, ਜਦੋਂ ਦਾ ਮੈਂ ਸ਼ਿਵ ਸੈਨਾ ਦੇ ਵਿੱਚ ਪਾਰਟੀ ਨੂੰ ਜੁਆਇਨ ਕੀਤਾ ਹੈ, ਉਦੋਂ ਤੋਂ ਅਸੀਂ ਡਰੱਗਸ ਦੇ ਖਿਲਾਫ ਨਕੇਲ ਪਾਈ ਹੈ, ਪ੍ਰਸ਼ਾਸਨ ਦਾ ਅਸੀਂ ਸਾਥ ਦਿੱਤਾ ਹੈ। ਇਸ ਕਰਕੇ ਜਿਹੜੇ ਇਹ ਡਰੱਗਸ ਮਾਫੀਆ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਮਤਲਬ ਮੈਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰਨਾ ਚਾਹੁੰਦੇ ਆ।
ਡਰੱਗਸ ਦੇ ਪਰਚੇ ਪਾਏ ਉਹਨਾਂ ਤੋਂ ਤੁਹਾਨੂੰ ਕਲੀਨ ਚਿੱਟ ਪੁਲਿਸ ਵੱਲੋਂ ਜਾਂ ਕਿਤੋਂ ਮਿਲ ਚੁੱਕੀ?
ਹਾਂਜੀ ਸਰ, ਉਹਨਾਂ ਨੂੰ ਮੈਨੂੰ ਤਿੰਨ ਸੌ ਸੱਤ ਦੇ ਪਰਚੇ ਤੋਂ ਜਿਹੜੀ ਹੈ ਕਿ ਰਾਹਤ ਮਿਲ ਚੁੱਕੀ ਹੈ।
ਡਰੱਗਸ ਦੇ ਵੀ ਕਿਹਾ ਜਾ ਰਿਹਾ ਤੁਹਾਨੂੰ।
ਹਾਂਜੀ ਹਾਂਜੀ, ਜਿਹੜਾ ਡਰੱਗਸ ਦਾ ਪਰਚਾ ਜਿਹੜਾ ਮੇਰੇ ਤੇ ਪਿਆ ਸੀ, ਉਹਦੇ ਵਿੱਚ ਉਸ ਬੰਦੇ ਨੇ ਮੈਨੂੰ ਐਫੀਡੇਵਿਟ ਦਿੱਤਾ, ਜਦ ਕਿ ਉਹਦੀ ਵੀ ਵੈਰੀਫਿਕੇਸ਼ਨ ਹੋਏ ਕਰਦੀ ਹੈ।
ਤੋਂ ਇੱਕ ਸਾਡੇ ਪਠਾਨਕੋਟ ਰਾਤ ਨੂੰ ਇੱਕ ਐਪੀਸੋਡ ਹੋਇਆ ਉੱਚੀ ਪੁਲੀ ਤੇ। ਕੋਈ ਪਲਾਟਾਂ ਦਾ ਲੜਕਾ, ਉਹਦੇ ਤੇ ਗੋਲੀ ਫਾਇਰ ਹੋਏ ਨੇ ਉਹਦੇ ਤੇ। ਜਦੋਂ ਮੁੰਡੇ ਨੂੰ ਹਸਪੀਟਲ ਲਿੱਤਾ ਗਿਆ ਤਾਂ ਮੁੰਡੇ ਨੇ ਕੋਈ ਇੱਕ ਦੋ ਸਟੇਟਮੈਂਟਾਂ ਦਿੱਤੀਆਂ, ਜਿਹਦੇ ਵਿੱਚ ਇਹ ਆਪਣੇ ਗੌਰਵ ਦਾ ਨਾਮ ਵੀ ਜਿਹੜਾ ਲਿਆ ਗਿਆ। ਲੇਕਿਨ ਕੱਲ ਇੱਕ ਚੈਨਲਾਂ ਦੇ ਵਿੱਚ ਇੱਕ ਆਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਮੁੰਡਾ ਕਹਿ ਰਿਹਾ ਵੀ ਪੰਦਰਾਂ ਦਿਨ ਪਹਿਲੇ ਵੀ ਮੈਨੂੰ ਗੌ- ਇਹਦੇ ਵੱਲੋਂ, ਗੌਰਵ ਵੱਲੋਂ ਇੱਕ ਥ੍ਰੈਟ ਕਾਲ ਮਤਲਬ ਕਿ ਆਉਂਦੀ ਹੈ, ਆਡੀਓ ਆਉਂਦੀ ਹੈ, ਉਹਦੇ ਵਿੱਚ ਮੈਨੂੰ ਡਾਊਟ ਆ ਵੀ ਇਹ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ।
ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਨੇ ਤੇਰੀ ਭੈਣ ਇੱਥੇ ਲੋੜ ਪਏਗੀ ਨਾ ਤੈਨੂੰ ਤੇ ਮੈਨੂੰ ਕੱਲੇ ਨਾ ਕੱਲਾ ਪੈ ਜੀ, ਪਰ ਮੈਂ ਤੈਨੂੰ ਪੈਣਾ ਹੀ। ਕੀ ਹੋ ਗਿਆ? ਮੈਂ ਇਹਨੂੰ ਪੈਣਾ ਹੀ।
ਜਿਹੜੀ ਇਹ ਆਡੀਓ ਹੈ, ਇੱਕ ਸਾਲ ਪਹਿਲੇ ਦੀ ਆਡੀਓ। ਪਹਿਲੀ ਗੱਲ ਤੁਹਾਡੇ ਨੌਲੇਜ ਲਿਆਵਾਂ ਮੈਂ ਪ੍ਰੈਸ ਵਾਲੇ ਵੀਰਾਂ ਦੇ, ਇੱਕ ਸਾਲ ਪਹਿਲੇ ਦੀ ਆਡੀਓ, ਔਰ ਉਸ ਆਡੀਓ ਦਾ ਜਿਹੜਾ ਹੈਗਾ, ਜਿਸ ਮੁੰਡੇ ਨੂੰ ਫਾਇਰ ਲੱਗਿਆ, ਉਹਦੇ ਨਾਲ ਕੋਈ ਵੀ ਦੂਰ ਦੂਰ ਤੱਕ ਲੈਣਾ ਦੇਣਾ ਕੁਛ ਨਹੀਂ ਹੈਗਾ।
ਡਰੱਗਸ ਤੇ ਇਹਨਾਂ ਦਾ ਨਾਮ ਹੀ ਆਉਂਦਾ ਰਿਹਾ ਕਿ ਕੀ
ਤੇ ਕਿਤੇ ਦੇਖੋ, ਉਹ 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 ਸਰਾਸਰ ਝੂਠ ਆ, ਉਹਦਾ ਆਪਾਂ ਸਪਸ਼ਟੀਕਰਨ ਪਹਿਲੇ ਦੇ ਚੁੱਕੇ ਹਾਂ। ਤਿੰਨ ਸੌ ਸੱਤ ਦਾ ਪਰਚਾ ਇਹਦੇ ਤੇ ਹੋਇਆ, ਉਹਦਾ ਸਪਸ਼ਟੀਕਰਨ ਵੀ ਦੇ ਚੁੱਕੇ ਹਾਂ।
ਸ਼ਿਵ ਸੈਨਾ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ।
ਬਿਲਕੁਲ, ਜਦੋਂ ਮੇਰੇ ਸਾਡੇ ਸੰਗਠਨ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ 'ਚ ਕੋਈ ਵੀ ਵਿਅਕਤੀ ਆਉਂਦਾ, ਇੱਕ ਸਾਲ ਜਾਂ ਗਿਆਰਾਂ ਦਸ ਮਹੀਨੇ ਪਹਿਲੇ ਇਹ ਵਿਅਕਤੀ ਨੂੰ ਆਪਾਂ ਆਪਣੀ ਸੰਗਠਨ 'ਚ ਸ਼ਾਮਲ ਕੀਤਾ ਸੀ। ਉਹਦੇ ਪਿਛਲੇ ਜਾਂ ਪਹਿਲੇ ਜਿਹੜੇ ਸੰਗਠਨਾਂ ਵਿੱਚ ਸੀ, ਜੇ ਕਿਸੇ ਨਾਲ ਇਹਦਾ ਕੋਈ ਲੜਾਈ ਝਗੜਾ ਚੱਲਿਆ ਜਾਂ ਕੋਈ ਮਾੜੀ ਮੋਟੀ ਗਲਤਫਹਿਮੀ ਨਾਲ ਜੋ ਕੁਝ ਨਿਕਲਿਆ, ਉਹ ਉੱਥੇ ਛੱਡਤਾ। ਲੇਕਿਨ ਜਦੋਂ ਸਾਡੇ ਸੰਗਠਨ ਦੇ ਵਿੱਚ ਆਉਂਦਾ, ਅਸੀਂ ਮੀਡੀਆ ਦੇ ਬੋਲਣ ਦੇ ਵੀ ਪ੍ਰਤੀਬੰਧ ਲਗਾਉਂਦੇ ਆ, ਕਿਉਂਕਿ ਆਪਣੀ ਮਰਜ਼ੀ ਨਾਲ ਨਹੀਂ ਕੋਈ ਬੰਦਾ ਬੋਲ ਸਕਦਾ। ਜੋ ਕੁਝ ਵੀ ਬੋਲਣਾ ਉਹ ਸਾਡੀ ਮਰਜ਼ੀ ਨਾਲ, ਪ੍ਰਦੇਸ਼ ਕਾਰਿਆਲੇ ਦੀ ਮਰਜ਼ੀ ਨਾਲ ਬੋਲਣਾ। ਪਰਸੋਂ ਇੱਕ ਸਾਡੇ ਪਠਾਨਕੋਟ ਰਾਤ ਨੂੰ ਇੱਕ ਐਪੀਸੋਡ ਹੋਇਆ ਉੱਚੀ ਪੁਲੀ ਤੇ, ਕੋਈ ਪਲਾਟਾਂ ਦਾ ਲੜਕਾ, ਉਹਦੇ ਤੇ ਗੋਲੀ ਫਾਇਰ ਹੋਏ ਨੇ। ਉਹਦੇ ਤੇ ਫਾਇਰ ਹੋਣ ਦੇ ਬਾਅਦ ਜਦੋਂ ਮੁੰਡੇ ਨੂੰ ਹਸਪੀਟਲ ਲਿੱਤਾ ਗਿਆ ਤਾਂ ਮੁੰਡੇ ਨੇ ਕੋਈ ਇੱਕ ਦੋ ਸਟੇਟਮੈਂਟਾਂ ਦਿੱਤੀਆਂ, ਜਿਹਦੇ ਵਿੱਚ ਇਹ ਆਪਣੇ ਗੌਰਵ ਦਾ ਨਾਂ ਵੀ ਜਿਹੜਾ ਪੁਲਿਸ ਦੇ ਕਹਿਣ ਦੇ ਮੁਤਾਬਕ ਲਿਆ ਗਿਆ ਵੀ ਗੌਰਵ ਵੀ ਇਨਵੋਲਵ ਹੈ ਜੀ। ਮੈਂ ਰਾਤ ਇਮੀਡੀਏਟਲੀ ਰਾਤ ਨੂੰ ਇੱਕ ਵਜੇ ਆਪਣੇ ਘਰੋਂ ਨਿਕਲ ਕੇ ਉੱਚੀ ਪੁਲੀ ਦੇ ਜਿੰਨਾ ਸ਼ਹਿਰ ਸਿਟੀ ਦੇ ਜਿਹੜੇ ਡੀਐਸਪੀ ਸਾਹਿਬ ਨੇ, ਮਾਨ ਸਾਹਿਬ, ਉਹਨਾਂ ਨੂੰ ਮਿਲਿਆ, ਦੋ ਨੰਬਰ ਥਾਣੇ ਦੇ ਐਸਐਚਓ ਉਹਨਾਂ ਨੂੰ ਮਿਲਿਆ, ਇੱਕ ਨੰਗਲਪੁਰ ਦੇ ਥਾਣੇ ਦੇ ਇੰਚਾਰਜ ਉਹ ਵੀ ਉੱਥੇ ਸੀਗੇ। ਆਪਾਂ ਸਪਸ਼ਟ ਤੌਰ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੀ ਜਾਂਚ ਕਰੋ, ਜਿਸ ਮੁੰਡੇ ਦਾ ਨਾਂ ਲੈ ਰਹੇ ਨੇ ਗੌਰਵ ਦਾ, ਉਹ ਮੁੰਡਾ ਆਪਣੇ ਘਰ ਸੁੱਤਾ ਪਿਆ, ਉਹਦੀ ਲੋਕੇਸ਼ਨ ਕਢਾਓ। ਹਾਂ, ਅਗਰ ਮੁੰਡਾ ਇਹਦੇ ਵਿੱਚ ਪੰਜ ਪੈਸੇ ਵੀ ਇਨਵੋਲਵ ਹੁੰਦਾ ਤੇ ਜਿਹੜੇ ਵੀ ਥਾਣੇ ਤੁਸੀਂ ਸਵੇਰੇ ਕਹੋਗੇ, ਆਪਾਂ ਮੁੰਡੇ ਨੂੰ ਆਪਾਂ ਲੈ ਕੇ ਆਵਾਂਗੇ। ਪੁਲਿਸ ਨੇ ਰਾਤ ਵਾਲੀ ਜਾਂਚ ਤੋਂ ਪਾਇਆ ਤੇ ਉਹਨਾਂ ਨੇ ਇਹਨੂੰ ਕਿਹਾ ਵੀ ਠੀਕ ਆ, ਅਗਰ ਤੇਰਾ ਕੋਈ ਰੋਲ ਹੋਏਗਾ ਤੇ ਆਪਾਂ ਤੈਨੂੰ ਬੁਲਾਵਾਂਗੇ। ਤੇ ਪੁਲਿਸ ਰਾਤ ਚੱਲ ਜਾਂਦੀ ਆ, ਇਹਦੇ ਘਰੋਂ ਵੀ ਵਾਪਸ ਆ ਜਾਂਦੀ ਆ। ਲੇਕਿਨ ਕੱਲ ਇੱਕ ਚੈਨਲਾਂ ਦੇ ਵਿੱਚ ਇੱਕ ਆਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਮੁੰਡਾ ਕਹਿ ਰਿਹਾ ਵੀ ਪੰਦਰਾਂ ਦਿਨ ਪਹਿਲੇ ਵੀ ਮੈਨੂੰ ਗੌ ਇਹਦੇ ਵੱਲੋਂ, ਗੌਰਵ ਵੱਲੋਂ ਇੱਕ ਥਰੈਡ ਕਾਲ ਮਤਲਬ ਕਿ ਆਉਂਦੀ ਹੈ, ਆਡੀਓ ਆਉਂਦੀ ਹੈ, ਉਹਦੇ ਵਿੱਚ ਮੈਨੂੰ ਡਾਊਟ ਆ ਵੀ ਇਹ ਵੀ ਬੰਦਾ ਇਹਦੇ ਵਿੱਚ ਇਨਵੋਲਵ ਆ। ਇਹ ਜਿਹੜੀ ਆਡੀਓ ਹੈ, ਇਹ ਇੱਕ ਸਾਲ ਪਹਿਲੇ ਦੀ ਆਡੀਓ। ਪਹਿਲੀ ਗੱਲ ਤੁਹਾਡੇ ਨੌਲੇਜ ਲਿਆਵਾਂ ਮੈਂ ਪ੍ਰੈਸ ਵਾਲੇ ਵੀਰਾਂ ਦੇ, ਇੱਕ ਸਾਲ ਪਹਿਲੇ ਦੀ ਆਡੀਓ, ਔਰ ਉਸ ਆਡੀਓ ਦਾ ਜਿਹੜਾ ਹੈਗਾ, ਜਿਸ ਮੁੰਡੇ ਨੂੰ ਫਾਇਰ ਲੱਗਿਆ, ਉਹਦਾ ਨਾਲ ਕੋਈ ਵੀ ਦੂਰ ਦੂਰ ਤੱਕ ਲੈਣਾ ਦੇਣਾ ਕੁਛ ਨਹੀਂ ਹੈਗਾ ਉਸ ਆਡੀਓ ਦਾ। ਉਹ ਆਡੀਓ ਜਿਹੜੀ ਹੈਗੀ ਆ ਉਹ ਇੱਕ ਸਾਲ ਪੁਰਾਣੀ ਹੈ, ਜਿਸ ਤਰ੍ਹਾਂ ਮੁੰਡਾ ਕਹਿ ਰਿਹਾ ਪੰਦਰਾਂ ਦਿਨ ਪੁਰਾਣੀ ਹੈ, ਤੇ ਉਹ ਸਰਾਸਰ ਇਹ ਮੁੰਡਾ ਇਹਦੇ ਤੇ ਝੂਠ ਬੋਲ ਰਿਹਾ। ਮੈਂ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਨੂੰ ਵੀ ਪੁਲਿਸ ਪ੍ਰਸ਼ਾਸਨ ਨੇ ਵੀ ਰਾਤ ਨੂੰ ਬੜੀ ਮੁਸਤੈਦੀ ਦੇ ਨਾਲ ਜਾਂਚ ਕੀਤੀ ਆ, ਪੁਲਿਸ ਐਕਸ਼ਨ ਦੇ ਵਿੱਚ ਆਈ ਆ।
ਜਿਸ ਬੰਦੇ ਦਾ ਉਹ ਨਾਂ ਲਾ ਰਹੇ ਨੇ, ਇੱਕ ਅਫਸਰ ਨੇ ਇੱਥੋਂ ਤੱਕ ਵੀ ਕਿਹਾ ਵੀ ਅਗਰ ਇਸ ਬੰਦੇ ਨੇ ਹੀ ਫਾਇਰ ਕਰਾਉਣਾ ਹੁੰਦਾ ਤਾਂ ਬੰਦਾ ਆਪਣੇ ਘਰ ਆਰਾਮ ਨਾਲ ਸੋਣਾ ਰਿਹਾ ਹੁੰਦਾ। ਤੇ ਇਸ ਕਰਕੇ ਪੁਲਿਸ ਦਾ ਵੀ ਧੰਨਵਾਦ, ਪੁਲਿਸ ਨੇ ਵੀ ਪੁਲਿਸ ਨੂੰ ਵੀ ਕੁਛ ਨਾ ਕੁਛ ਸੱਚਾਈ ਦਾ ਪਤਾ ਲੱਗਾ। ਔਰ ਐਸਐਚਓ ਸਾਹਿਬ ਨੇ ਵੀ ਕੱਲ੍ਹ ਇੱਕ ਗੱਲ ਕਹੀ ਆ ਜਦੋਂ ਬਿਆਨ ਉਹ ਲੈਣ ਗਏ ਨੇ ਕਿ ਬਿਲਕੁਲ ਜਿਹੜੇ ਬੰਦੇ ਤੇਰੇ ਨਾਲ, ਜਿਨ੍ਹਾਂ ਨੇ ਸਹੀ ਤੇਰੇ ਨਾਲ ਕੋਈ ਰੰਜਿਸ਼ ਆ, ਜਿਨ੍ਹਾਂ ਨੇ ਫਾਇਰ ਕੀਤਾ, ਉਹਨਾਂ ਦਾ ਨਾਂ ਲਿਖਾਈ, ਕਿਸੇ ਬੇਗੁਨਾਹ ਬੰਦੇ ਦਾ ਨਾਂ ਬਿਲਕੁਲ ਨਾ ਲਿਖਾਈ। ਮੈਂ ਫਿਰ ਤੁਹਾਡੇ ਮਾਧਿਅਮ ਨਾਲ ਪ੍ਰਾਰਥਨਾ ਕਰ ਰਿਹਾ ਪੁਲਿਸ ਨੂੰ ਵੀ ਇਹ ਲੋਕਾਂ ਦੀਆਂ ਆਪਸ ਵਿੱਚ ਰੰਜਿਸ਼ਾਂ, ਇੱਕ ਦੂਜੇ ਦੀਆਂ ਰੰਜਿਸ਼ਾਂ ਕੱਢਣ ਦੇ ਆਧਾਰ ਨਾਲ ਇੱਕ ਦੂਜੇ ਦਾ ਨਾਂ ਲਈ ਲਈ ਜਾ ਰਹੇ ਨੇ। ਲੇਕਿਨ ਜਿਹੜੇ ਲੋਕ, ਜਿਨ੍ਹਾਂ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਡਰ ਅੱਜ ਦੀ ਡੇਟ ਦੇ ਵਿੱਚ ਪੁਲਿਸ ਦੇ ਮਨਾਂ ਦੇ ਵਿੱਚ, ਪੁਲਿਸ ਦਾ ਡਰ ਜਿਹੜਾ ਲੋਕਾਂ ਦੇ ਮਨਾਂ ਚੋਂ ਨਿਕਲਿਆ, ਕਿਤੇ ਨਾ ਕਿਤੇ ਉੱਥੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ। ਮੇਰੀ ਪ੍ਰਾਰਥਨਾ ਕਿ ਪੁਲਿਸ ਨੂੰ ਇਹਦੇ ਤੇ ਸਖਤ ਰਵੱਈਆ ਜਿਹੜਾ ਅਖਤਿਆਰ ਕਰਨਾ ਚਾਹੀਦਾ। ਬਾਕੀ ਮੇਰੇ ਨਾਲ ਇਹ ਗੌਰਵ ਲੜਕਾ ਜਿਹਦਾ ਜਿਹਦੇ ਨਾਂ ਦੀ ਉਹ ਆਡੀਓ ਜਿਹੜੀ ਉਹ ਵਾਇਰਲ ਕਰ ਰਹੇ ਜਾਂ ਜਿਹਦਾ ਨਾਂ ਲੈ ਰਹੇ ਨੇ, ਉਹ ਉਹ ਮੇਰੇ ਲਾਗੇ ਬੈਠੇ ਆ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ। ਆਪਾਂ ਪੁਲਿਸ ਨੂੰ ਸਪਸ਼ਟ ਤੌਰ ਤੇ ਇੱਕ ਗੱਲ ਕਹੀ ਸੀ ਵੀ ਅਗਰ ਇਹ ਪੰਜ ਪੈਸੇ ਵੀ ਦੋਸ਼ੀ ਹੋ ਤਾਂ ਜਿਹੜੇ ਥਾਣੇ ਤੁਸੀਂ ਸਾਨੂੰ ਮੈਸੇਜ ਕਰੋਗੇ, ਆਪਾਂ ਇਹਨੂੰ ਉੱਥੇ ਛੱਡ ਕੇ ਆਵਾਂਗੇ।
ਸ਼ਿਵ ਸੈਨਾ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ।
ਬਿਲਕੁਲ, ਜਦੋਂ ਮੇਰੇ ਸਾਡੇ ਸੰਗਠਨ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ 'ਚ ਕੋਈ ਵੀ ਵਿਅਕਤੀ ਆਉਂਦਾ, ਇੱਕ ਸਾਲ ਜਾਂ ਗਿਆਰਾਂ ਦਸ ਮਹੀਨੇ ਪਹਿਲੇ ਇਹ ਵਿਅਕਤੀ ਨੂੰ ਆਪਾਂ ਆਪਣੀ ਸੰਗਠਨ 'ਚ ਸ਼ਾਮਲ ਕੀਤਾ ਸੀ। ਉਹਦੇ ਪਿਛਲੇ ਜਾਂ ਪਹਿਲੇ ਜਿਹੜੇ ਸੰਗਠਨਾਂ ਵਿੱਚ ਸੀ, ਜੇ ਕਿਸੇ ਨਾਲ ਇਹਦਾ ਕੋਈ ਲੜਾਈ ਝਗੜਾ ਚੱਲਿਆ ਜਾਂ ਕੋਈ ਮਾੜੀ ਮੋਟੀ ਗਲਤਫਹਿਮੀ ਨਾਲ ਜੋ ਕੁਝ ਨਿਕਲਿਆ, ਉਹ ਉੱਥੇ ਛੱਡਤਾ। ਲੇਕਿਨ ਜਦੋਂ ਸਾਡੇ ਸੰਗਠਨ ਦੇ ਵਿੱਚ ਆਂਦਾ, ਅਸੀਂ ਮੀਡੀਆ ਦੇ ਬੋਲਣ ਤੇ ਵੀ ਪ੍ਰਤੀਬੰਧ ਲਗਾਉਂਦੇ ਆ, ਕਿਉਂਕਿ ਆਪਣੀ ਮਰਜ਼ੀ ਨਾਲ ਨਹੀਂ ਕੋਈ ਬੰਦਾ ਬੋਲ ਸਕਦਾ। ਜੋ ਕੁਝ ਵੀ ਬੋਲਣਾ ਉਹ ਸਾਡੀ ਮਰਜ਼ੀ ਨਾਲ, ਪ੍ਰਦੇਸ਼ ਕਾਰਿਆਲੇ ਦੀ ਮਰਜ਼ੀ ਨਾਲ ਬੋਲਣਾ। ਦੇਖੋ, ਮੇਰੀ ਗੱਲ ਨਹੀਂ ਸਮਝ ਕਿਤੇ ਕਿਤੇ ਨਾ ਕਿਤੇ ਕੀ ਹੋਇਆ, ਕਿਤੇ ਨਾ ਕਿਤੇ ਜਿਹੜੀ ਗਲਤ ਫਹਿਮੀ ਆ ਉਹਦਾ ਸ਼ਿਕਾਰ ਹੁੰਦਾ ਬੰਦਾ। ਕਿਤੇ ਨਾ ਕਿਤੇ ਜਿਸ ਤਰ੍ਹਾਂ ਅੱਜ ਡਰੱਗਜ਼ ਦੇ ਵਿੱਚ, ਜਿਸ ਤਰ੍ਹਾਂ ਸਾਡਾ ਸੰਗਠਨ ਵੀ ਡਰੱਗਜ਼ ਦੇ ਆਵਾਜ਼ ਉਠਾਉਂਦਾ
ਡਰੱਗਸ ਤੇ ਇਹਨਾਂ ਦਾ ਨਾਮ ਹੀ ਆਉਂਦਾ ਰਿਹਾ, ਨਹੀਂ ਖਰਾਬ।
ਤੇ ਕਿਤੇ ਦੇਖੋ, ਉਹ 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 ਸਰਾਸਰ ਝੂਠ ਹੈ, ਉਹਦਾ ਆਪਾਂ ਸਪਸ਼ਟੀਕਰਨ ਪਹਿਲੇ ਦੇ ਚੁੱਕੇ ਹਾਂ। ਤਿੰਨ ਸੌ ਸੱਤ ਦਾ ਪਰਚਾ ਇਹਦੇ ਤੇ ਹੋਇਆ, ਉਹਦਾ ਸਪਸ਼ਟੀਕਰਨ ਵੀ ਦੇ ਚੁੱਕੇ ਹਾਂ ਔਰ ਉਹਦੀ ਜਾਂਚ ਹੋਈ ਹੈ। ਆਦਰਨੀय ਐਸਪੀ ਸਾਡੇ ਮਨੋਜ ਕੁਮਾਰ ਜੀ, ਉਹਨਾਂ ਨੇ ਪੂਰਨ ਜਾਂਚ ਕੀਤੀ ਹੈ, ਉਹ ਵੀਡੀਓ ਮੁਹੱਈਆ ਕਰਾਈਆਂ ਔਰ ਉਹਨਾਂ ਤਿੰਨ ਸੌ ਸੱਤ ਚੋਂ ਇਹਨਾਂ ਨੂੰ ਕੱਢਤਾ ਬਾਹਰ। ਇੱਕ ਬੰਦਾ ਜੇਲ੍ਹ 'ਚ ਹੋਊਗਾ ਤੇ ਜੇਲ੍ਹ ਦੇ ਵਿੱਚੋਂ ਉਹਦੇ ਤੇ ਕਿਸੇ ਥਾਣੇ ਦੇ ਵਿੱਚ ਪਰਚਾ ਦਰਜ, ਉਹਦਾ ਨਾਂ ਨਹੀਂ ਬੋਲ ਕੀਤਾ ਜਾਏਗਾ, ਤਾਂ ਉਹ ਤਾਂ ਸਰਾਸਰ ਗਲਤ ਆ ਨਾ। ਇਸ ਬੰਦੇ ਦਾ ਡਰੱਗਜ਼ ਦੇ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ ਹੈਗਾ। ਬਾਕੀ ਸਵਾਲ ਤੁਸੀਂ ਇਹਨੂੰ ਪੁੱਛ ਸਕਦੇ ਹੋ।
ਸਰ, ਉਹ ਜਿਹੜੀ ਆਡੀਓ ਇਸ ਵੇਲੇ ਮ- ਮਤਲਬ ਦਿਖਾ ਰਹੇ ਨਾ, ਉਹ ਅੱਜ ਤੋਂ ਇੱਕ ਸਾਲ ਪੁਰਾਣੀ ਹੈ। ਉਹ ਇੱਕ ਹਰੀ ਨਗਰ ਦਾ ਮੁੰਡਾ ਹੈ ਜਿਹਦਾ ਨਾਂ ਹੈ ਸ਼ੁਭਮ ਭੱਟੀ ਆਫ ਬਿੱਲੂ। ਜੇ ਕਿ ਉਹ ਸਾਡੇ ਮਹੱਲੇ ਵਿੱਚ ਜਦੋਂ ਵੀ ਬੁਲਟ ਲੈ ਕੇ ਜਾਂਦਾ, ਉਹ ਪਟਾਕੇ ਮਾਰਦਾ। ਉਹਦੇ ਤੋਂ ਮੇਰੀ ਕੋਈ ਕਹਾ ਸੁਣੀ ਹੋਈ ਆ ਆਪਸ ਦੇ ਵਿੱਚ। ਉਹ ਜਿਹੜੀ ਰਿਕਾਰਡਿੰਗ ਹੈ, ਉਹ ਅੱਜ ਤੋਂ ਇੱਕ ਸਾਲ ਪਹਿਲੇ ਦੀ ਹੈ, ਜਿਹਦੇ ਵਿੱਚ ਮੈਂ ਉਹਨੂੰ ਕਿਹਾ ਸੀ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਦਾ ਪ੍ਰਧਾਨ, ਮੈਂ ਸ਼ਿਵ ਸੈਨਾ ਜਿਹੜੀ ਹੈ ਉੱਤਰ ਭਾਰਤ ਦੇ ਵਿੱਚ ਉਸ ਸਮੇਂ 'ਚ ਪੰਜਾਬ ਦਾ ਪ੍ਰਧਾਨ ਸੀ। ਉਹ ਜਿਹੜੀ ਪੂਰੀ ਰਿਕਾਰਡਿੰਗ ਹੈ, ਉਹ ਜਿਹੜੀ ਇਹਨਾਂ ਨੇ ਉਹਨੂੰ ਕੱਟ ਕੇ ਚਲਾਇਆ, ਜਦ ਕਿ ਉਹਨੂੰ ਪੂਰੀ ਰਿਕਾਰਡਿੰਗ ਨੂੰ ਸੁਣਿਆ ਜਾਏ ਤੇ ਉਹਦੇ ਵਿੱਚ ਮੇਰਾ ਜਿਹੜਾ ਕਹਾ ਸੁਣੀ ਉਹ ਬਿੱਲੂ ਦੇ ਨਾਲ ਹੋਈ ਹੈ। ਜਿਹੜਾ ਮੁੰਡਾ ਹੈ, ਜਿਹਨੂੰ ਉੱਚੀ ਪੁਲੀ ਤੇ ਗੋਲੀਆਂ ਵੱਜੀਆਂ, ਨਾ ਕਿ ਮੇਰੇ ਕੋਲ ਇਹਦਾ ਨੰਬਰ ਹੈ, ਨਾ ਹੀ ਇਹਦਾ ਮੇਰੇ ਕੋਲ ਹੈ। ਦੂਰ ਦੂਰ ਤੱਕ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਸਿਰਫ ਇਹਨਾਂ ਦੀ ਇੱਕ
ਤੁਹਾਡਾ ਨਾਂ ਕਿਉਂ ਲਗਾ ਰਿਹਾ?
ਦੇਖੋ ਜੀ, ਮੇਰਾ ਨਾਂ ਇਸ ਕਰਕੇ ਲਿਖਾ ਰਿਹਾ ਕਿਉਂਕਿ ਜੋ ਹਰੀਨਗਰ ਦਾ ਮੁੰਡਾ ਹੈ ਬਿੱਲੂ, ਉਹ ਇਹਦਾ ਦੋਸਤ ਹੈ। ਉਹਨੇ ਕਿਹਾ ਕਿ ਮੈਂ ਆਪਣੀ ਰੰਜਿਸ਼ ਤੇਰੇ ਥਰੂ ਕੱਢ ਲੈਣਾ। ਇਸ ਕਰਕੇ ਉਹ ਜਿਹੜਾ ਕਲਿੱਪ ਹੈ ਉਹਨੂੰ ਸ਼ਾਰਟ ਕਰਕੇ ਕੱਟ ਕੇ ਤੇ ਉਹਨੂੰ ਲਾ ਦਿੱਤਾ, ਜਿਹਦੇ ਵਿੱਚ ਕਿ ਮੈਂ ਇਹਦਾ ਨਾਂ ਵੀ ਨਹੀਂ ਬੰਦੇ ਦਾ ਲੈਦਾ, ਨਾ ਮੈਨੂੰ ਕੋਈ ਧਮਕੀ ਦਿੱਤੀ ਦੀ। ਜੇ ਕਹਿ ਦਿਓ ਤੇ ਉਹ ਜਿਹੜੀ ਆਡੀਓ ਕਲਿੱਪ ਹੈ ਉਹ ਮੈਂ ਤੁਹਾਨੂੰ ਸੈਂਡ ਕਰ ਦਿੰਦਾ।
ਤੇ ਇਲਜ਼ਾਮ ਵੀ ਤੁਹਾਡੇ ਤੇ ਲੱਗਦੇ ਰਹੇ।
ਸਰ ਦੇਖੋ ਜੀ, ਜਦੋਂ ਦਾ ਮੈਂ ਸ਼ਿਵ ਸੈਨਾ ਦੇ ਵਿੱਚ ਪਾਰਟੀ ਨੂੰ ਜੁਆਇਨ ਕੀਤਾ, ਉਦੋਂ ਤੋਂ ਅਸੀਂ ਡਰੱਗਸ ਦੇ ਖਿਲਾਫ ਨਕੇਲ ਪਾਈ ਹੈ, ਪ੍ਰਸ਼ਾਸਨ ਦਾ ਅਸੀਂ ਸਾਥ ਦਿੱਤਾ ਹੈ। ਇਸ ਕਰਕੇ ਜਿਹੜੇ ਇਹ ਡਰੱਗਸ ਮਾਫੀਆ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਮਤਲਬ ਮੈਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰਨਾ ਚਾਹੁੰਦੇ ਆ। ਇਸ ਕਰਕੇ ਇਹਨਾਂ ਨੇ ਮੇਰਾ ਨਾਮ
ਜਿਹੜੇ ਡਰੱਗਸ ਦੇ ਪਰਚੇ ਪਾਏ, ਉਹਨਾਂ ਤੋਂ ਤੁਹਾਨੂੰ ਕਲੀਨ ਚਿੱਟ ਪੁਲਿਸ ਵੱਲੋਂ ਜਾਂ ਕਿਤੋਂ ਮਿਲ ਚੁੱਕੀ ਹੈ?
ਹਾਂਜੀ ਸਰ, ਉਹਨਾਂ ਨੂੰ ਮੈਨੂੰ ਤਿੰਨ ਸੌ ਸੱਤ ਦੇ ਪਰਚੇ ਤੋਂ ਜਿਹੜੀ ਹੈ ਕਿ ਰਾਹਤ ਮਿਲ ਚੁੱਕੀ ਹੈ।
ਡਰੱਗਸ ਦੇ ਵੀ ਕਿਹਾ ਜਾ ਰਿਹਾ ਤੁਹਾਨੂੰ।
ਹਾਂਜੀ ਹਾਂਜੀ, ਜਿਹੜਾ ਡਰੱਗਸ ਦਾ ਪਰਚਾ ਜਿਹੜਾ ਮੇਰੇ ਤੇ ਪਿਆ ਸੀ, ਉਹਦੇ ਵਿੱਚ ਉਸ ਬੰਦੇ ਨੇ ਮੈਨੂੰ ਐਫੀਡੇਵਿਟ ਦਿੱਤਾ, ਜਦ ਕਿ ਉਹਦੀ ਵੀ ਵੈਰੀਫਿਕੇਸ਼ਨ ਹੋਏ ਕਰਦੀ ਹੈ, ਉਹਦੇ ਵਿੱਚ ਵੀ ਮੈਨੂੰ ਪ੍ਰਸ਼ਾਸਨ ਵੱਲੋਂ ਕਲੀਨ ਚਿੱਟ ਹੈ।